ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਕਾਟਨ ਨਾਲ ਰਿਲੇਟਡ ਨੇ। ਕੋਸ਼ਿਸ਼ ਕਰਾਂਗੀ ਕਿ ਸਭ ਦੀ ਡਿਟੇਲ ਦੱਸਦੀ ਹਾਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਹੋਰ ਕੋਈ ਵੀ ਡਿਟੇਲ ਜਾਣਨਾ ਚਾਹੁੰਦੇ ਹੋ। ਪਿਓਰ ਕੈਮਰਿਕ ਕਾਟਨ ਦੇ ਵਿੱਚ ਬਿਊਟੀਫੁਲ ਪ੍ਰਿੰਟ ਦੇ ਨਾਲ ਪੰਜ ਮੀਟਰ ਦੇ ਕੱਟ ਦੇ ਨਾਲ ਸੂਟ ਆਇਆ ਹੈ ਜੀ। ਸਮਰ ਲਈ ਸਪੈਸ਼ਲ ਆਇਆ, ਸਿਰਫ ਤੇ ਸਿਰਫ ਛੇ ਸੌ ਚਾਲੀ ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ ਪੰਜ ਛੇ ਹੀ ਨੇ, ਪ੍ਰਿੰਟ ਬੜੇ ਪਿਆਰੇ ਆਏ ਨੇ। ਸੁਪੀਰੀਅਰ ਕੁਆਲਿਟੀ ਦਾ ਕੈਮਰਿਕ ਕਾਟਨ ਦਾ ਸੂਟ ਆਇਆ, ਪੰਜ ਮੀਟਰ ਦਾ ਸੂਟ ਹੈ, ਕਢਾਈ ਵੀ ਹੋਈ ਹੈ, ਦੁਪੱਟਾ ਵੀ ਨਾਲ ਮਸਲੀਨ ਦਾ ਟਾਈ ਡਾਈ ਵਾਲਾ ਤੇ ਪ੍ਰਿੰਟ ਪੱਟੀ ਲੱਗੀ ਹੋਈ ਹੈ। ਅੱਠ ਸੌ ਸੱਠ ਰੁਪਏ ਰੇਟ ਹੈ। ਇਹਦੇ ਵਿੱਚ ਜਿਹੜੇ ਰੰਗ ਆਏ ਨੇ, ਵੀਹ ਰੰਗ ਆਏ ਨੇ ਇਹਨਾਂ ਸੂਟਾਂ ਦੇ ਵਿੱਚ, ਤੇ ਜਿਹੜੇ ਰੰਗ ਸਾਰੇ ਹੀ ਨੇ ਉਹ ਸਾਰਿਆਂ ਦੀ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਹਰ ਤਰ੍ਹਾਂ ਦੇ ਪ੍ਰਿੰਟ ਐਡ ਕੀਤੇ ਗਏ ਨੇ। ਟਾਈ ਡਾਈ ਫਿਰ ਤੋਂ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈ ਤੇ ਟਾਈ ਡਾਈ ਵਾਲੀ ਕਲੈਕਸ਼ਨਾਂ ਵੀ ਲੈ ਕੇ ਆਏ ਹਾਂ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਹੀ ਸੂਟ ਜਿਹੜੇ ਵੀ ਨੇ ਅਵੇਲੇਬਲ ਨੇ। ਸ਼ਿਪਿੰਗ ਚਾਰਜਸ ਸਾਰਿਆਂ ਸੂਟਾਂ 'ਤੇ ਬਿਲਕੁਲ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਸੂਟਾਂ 'ਤੇ। ਜੋ ਰੇਟ ਇੱਥੇ ਦੱਸਾਂਗੀ ਉਹੀ ਰੇਟ 'ਤੇ ਤੁਹਾਨੂੰ ਸੂਟ ਜਿਹੜੇ ਕਿ ਮਿਲਣਗੇ, ਤੁਹਾਡੇ ਘਰ ਤੱਕ ਪਹੁੰਚਣਗੇ। ਆਲ ਓਵਰ ਇੰਡੀਆ ਇਹਨਾਂ ਸੂਟਾਂ 'ਤੇ ਕੋਈ ਹੋਰ ਐਕਸਟਰਾ ਚਾਰਜਸ ਨਹੀਂ ਹੈ। ਪਿਓਰ ਰਾਮਟੈਕਸ ਦੇ ਵਿੱਚ ਡਿਜੀਟਲ ਪ੍ਰਿੰਟ ਨਾਲ ਗੀਜ਼ਾ ਕਾਟਨ ਵਿੱਚ ਫੈਂਸੀ ਸਟਾਈਲ ਦੇ ਲੇਸਿਸ ਲੱਗੀਆਂ ਨੇ, ਵਰਕ ਹੋਇਆ ਹੈ, ਦੁਪੱਟੇ ਤੇ ਵੀ ਵਰਕ ਹੋਇਆ ਹੈ। ਬਾਟਮ ਬਹੁਤ ਪਿਆਰਾ ਹੈ ਨਾਲ, ਚੌਦਾਂ ਸੌ ਰੁਪਏ ਦਾ ਰੇਟ ਹੈ। ਇਹ ਜਿਹੜੇ ਸੂਟ ਨੇ ਇਹ ਤੁਹਾਨੂੰ ਸਿਰਫ ਤੇ ਸਿਰਫ ਇੱਕ ਹਜ਼ਾਰ ਵੀਹ ਰੁਪਿਆਂ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਤਿੰਨ ਸੂਟਾਂ ਵਾਲੀ ਆਫਰ ਆਈ ਹੈ। ਇਹਨਾਂ ਸੂਟਾਂ ਦੇ ਵਿੱਚ ਜਿਹੜਾ ਹੈ ਕਿ ਦੋ ਕਸਟਮਰ ਖੁਦ ਸਿਲੈਕਟ ਕਰੇਗਾ, ਥਰਡ ਜਿਹੜਾ ਹੈ ਉਹ ਮੈਨੂਫੈਕਚਰਰ ਸਾਈਡ ਤੋਂ, ਸਾਡੀ ਸਾਈਡ ਤੋਂ ਜਾਏਗਾ। ਜਿਹੜੇ ਕਿ ਇਹਨਾਂ ਦੇ ਵਿੱਚ ਹੀ ਨੇ ਉਹ ਇਹਨਾਂ ਵਿੱਚੋਂ ਹੀ ਜਾਏਗਾ। ਇਹ ਰੰਗ ਜਿੰਨੇ ਵੀ ਨੇ ਇਹਨਾਂ ਵਿੱਚ ਸਾਰੇ ਅਵੇਲੇਬਲ ਨੇ। ਬਾਟਮ ਪਲੇਨ ਆਏਗਾ, ਸ਼ਰਟ ਦਾ ਫੈਬਰਿਕ ਜਿਹੜਾ ਹੈ ਉਹ ਪ੍ਰਿੰਟਡ ਹੈ, ਰੇਓਨ ਕਾਟਨ ਮਿਕਸ ਹੈ। ਢਾਈ ਮੀਟਰ ਦੀ ਵੱਡੇ ਬਾਰ ਦੀ ਸ਼ਰਟ ਦਾ ਫੈਬਰਿਕ, ਢਾਈ ਮੀਟਰ ਦਾ ਬਾਟਮ ਹੈ। ਇੱਕ ਹਜ਼ਾਰ ਵੀਹ ਰੁਪਏ ਵਿੱਚ ਤਿੰਨ ਸੂਟ ਨੇ। ਦੋ ਸੂਟ ਜਿਹੜੇ ਕਿ ਕਸਟਮਰ ਨੇ, ਜਿਵੇਂ ਕਿ ਤੁਸੀਂ ਬਾਈ ਕਰਨਾ ਤੁਸੀਂ ਸਿਲੈਕਟ ਕਰੋਗੇ, ਜਿਹੜਾ ਥਰਡ ਸੂਟ ਆਏਗਾ ਉਹ ਸਾਡੀ ਸਾਈਡ ਤੋਂ ਆਏਗਾ। ਰੰਗ ਇਹਦੇ ਵਿੱਚ ਲਗਭਗ ਸੱਠ ਨੇ ਤੇ ਸਾਰੇ ਹੀ ਜਿਹੜੇ ਰੰਗ ਨੇ ਉਹ ਅਵੇਲੇਬਲ ਨੇ। ਸ਼ਿਪਿੰਗ ਚਾਰਜਸ ਜਿਹੜੇ ਉਹ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਕਿਸੇ ਵੀ ਸੂਟ ਤੇ ਨਹੀਂ ਲੱਗਣਗੇ ਜਿਹੜੇ ਕਿ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਜਾਰਜਟ ਵਿੱਚ ਨਵੇਂ ਪ੍ਰਿੰਟ ਆਏ ਨੇ। ਇਹਨਾਂ ਵਿੱਚ ਜਿਹੜਾ ਹੈ ਕਿ ਸ਼ਰਟ ਤੇ ਬਾਟਮ ਜਿਹੜਾ ਪੰਜ ਮੀਟਰ ਦਾ ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਫੈਬਰਿਕ ਜਾਰਜਟ ਹੈ, ਸੱਤ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਹਮੇਸ਼ਾ ਹੀ ਪੈਂਤੀ ਤੋਂ ਚਾਲੀ ਅਵੇਲੇਬਲ ਹੁੰਦੇ ਨੇ। ਸੂਟ ਜਿਹੜੇ ਕਿ ਇਹ ਸਾਰੇ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਮੈਂ ਐਡ ਕੀਤੇ ਨੇ, ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਦਿੱਤਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਕੁਐਰੀ ਕਰਨੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.